ਕੁਰਖੇਤ ਨਾਨੂ ਨੂੰ ਰਸਤੇ ਪਾ ਕੇ ਅਨੇਕਾਂ ਦਾ ਉਧਾਰ ਕਰਕੇ ਗੁਰੂ ਜੀ ਹਠਾੜ ਨੂੰ ਚਾਲੇ ਪਾ ਗਏ ਤੇ ਪਾਣੀਪਤ ਆ ਨਿਕਲੇ। ਸ਼ਹਿਰ ਤੋਂ ਬਾਹਰ ਇੱਕ ਖੂਹ ਤੇ ਟਿਕਾਣਾ ਕੀਤਾ। ਥੋੜ੍ਹਾ ਚਿਰ ਮਗਰੋਂ ਇੱਕ ਫਕੀਰ ਦਾ ਚੇਲਾ ਇੱਥੇ ਪਾਣੀ ਭਰਨ ਵਾਸਤੇ ਆ ਗਿਆ। ਇਸ ਦੀਨ ਦੇ ਮੁਤਲਾਸ਼ੀ ਦਾ ਨਾਂ ਸ਼ੇਖ ਤਾਹਰ ਸੀ, ਜਿਸ ਦਾ ਪ੍ਰਸਿੱਧ ਨਾਮ ਆਮ ਜਨਤਾ ਵਿੱਚ ਸ਼ੇਖ ਟਟੀਰੀ ਪੈ ਗਿਆ ਸੀ। ਜਦ ਇਸਨੇ ਸ੍ਰੀ ਗੁਰੂ ਨਾਨਕ ਜੀ ਤੇ ਮਰਦਾਨੇ ਜੀ ਨੂੰ ਬੈਠਾ ਵੇਖਿਆ ਤਾਂ ਦਰਵੇਸ਼ ਜਾਣ ਕੇ ਦਰਸ਼ਨਾਂ ਲਈ ਨੈਣ ਚੰਗੀ ਤਰ੍ਹਾਂ ਜੋੜ ਕੇ ਟੱਕ ਲਾਈ। ਲਿਬਾਸ ਫਕੀਰੀ ਸੀ ਤੇ ਥਹੁ ਇਹੋ ਪੈਂਦਾ ਸੀ ਕਿ ਕੋਈ ਅੱਲਾ ਵਾਲੇ ਫਕੀਰ ਸਾਈਂ ਤੈ ਤੇ ਮੱਥੇ ਤੇ ਦਮਕ ਰੱਬੀ ਹੈ। ਤਾਂ ਉਸਨੇ ਝੁੱਕ ਕੇ ਸਲਾਮ ਕੀਤੀ ਤੇ ਆਖਿਆ, ਹੇ ਦਰਵੇਸ਼ ਅੱਲਾ ਦੇ, ਸਲਾਮ ਅਲੈਕਮ। ਗੁਰੂ ਜੀ ਨੇ ਉਸ ਵੱਲ ਨਜ਼ਰ ਭਰ ਕੇ ਤੱਕਿਆ ਤੇ ਆਖਿਆ, ਅਲੇਖ ਕਉ ਸਲਾਮ ਹੋ ਪੀਰ ਕੇ ਦਰਪੇਸ਼। ਸ਼ੇਖ ਤਾਹਰ ਸੁਣ ਕੇ ਹੈਰਾਨ ਹੋ ਗਿਆ ਕਿ ਇਹ ਕੀ ਗੱਲ ਬਣੀ, ਮੇਰੀ ਸਲਾਮ ਦਾ ਜਵਾਬ ਹੋਣਾ ਚਾਹੀਦਾ ਸੀ ਵਾਲੇਕੁਮ ਸਲਾਮ। ਇਸ ਫਕੀਰ ਨੇ ਆਖਿਆ ਕਿ ਅਲੇਖ ਨੂੰ ਸਲਾਮ ਹੈ ਕਿ ਤੇਰੀ ਸਲਾਮ ਦਾ ਜਵਾਬ ਮੈਂ ਨਹੀਂ ਦੇ ਦਿੰਦਾ। ਮੈਂ ਆਪਣੇ ਰੱਬ ਨੂੰ ਜੋ ਬੇਗੁਣ ਹੈ ਤਸਲੀਮ ਕਰਦਾ ਹਾਂ। ਜਾਂ ਖਬਰੇ ਇਸ ਦਾ ਮਤਲਬ ਇਹ ਹੈ ਕਿ ਸਲਾਮਤੀ ਨਾ ਤੈਨੂੰ ਹੈ ਨਾ ਮੈਨੂੰ, ਸਦਾ ਸਲਾਮਤ ਅਲੇਖ ਹੈ। ਗੱਲ ਤਾਂ ਦੋਵੇਂ ਹੀ ਚੰਗੀਆਂ ਹਨ, ਪਰ ਸ਼ਰ੍ਹਾ ਤੇ ਬੱਧੇ ਤਰੀਕੇ ਦੇ ਵਿਰੁੱਧ ਗੱਲ ਕਹਿਣੀ ਇਸ ਕੀ ਕਿਸ ਦਾ ਹੀਆ ਹੈ। ਚੱਲ ਕੇ ਪੀਰ ਜੀ ਨੂੰ ਦੱਸੀਏ ਕਿ ਅੱਜ ਇੱਕ ਬਹੁਤ ਦਲੇਰ ਦਰਵੇਸ਼ ਦੇਖਿਆ ਹੈ, ਜਿਸ ਨੇ ਸਲਾਮ ਨੂੰ ਫੇਰ ਕੇ ਉਲਟਾ ਪੁਲਟਾ ਕਰ ਦਿੱਤਾ ਹੈ। ਇਸ ਤਰ੍ਹਾਂ ਗਿਣਤੀਆਂ ਗਿਣਦਾ ਟਟੀਰੀ ਪੀਰ ਦੇ ਡੇਰੇ ਤੇ ਆਇਆ। ਉਸ ਦਾ ਪੀਰ ਸੀ ਸ਼ੇਖ ਸ਼ਰਫ ਦੀ ਗੱਦੀ ਦਾ ਜਾਨਸ਼ੀਨ, ਜਿਸ ਨੂੰ ਵੀ ਸ਼ੇਖ ਸ਼ਰਫ ਆਮ ਲੋਕ ਸੱਦਿਆ ਕਰਦੇ ਸੀ। ਸ਼ੇਖ ਸ਼ਰਫ ਦਾ ਅਸਲੀ ਨਾਂ ਸੀ ਅੱਬੂ ਅਲੀ ਕਲੰਦਰ, ਜੋ ਈਰਾਨ ਤੋਂ ਆ ਕੇ ਇੱਥੇ ਵਸਿਆ ਸੀ। ਇਸ ਦੀ ਗੱਦੀ ਤੇ ਜੋ ਇਸ ਵੇਲੇ ਜਾਨਸ਼ੀਨ ਸੀ, ਉਸ ਨੂੰ ਵੀ ਅਰਫ ਹੀ ਆਖਦੇ ਸਨ। ਟਟੀਰੀ ਸ਼ੇਖ ਨੇ ਆ ਕੇ ਆਪਣੇ ਮੁਰਸ਼ਿਦ ਨੂੰ ਦੱਸਿਆ ਕਿ ਪੀਰ ਸਲਾਮਤ, ਅੱਜ ਇੱਕ ਦਰਵੇਸ਼ ਡਿੱਠਾ ਹੈ ਜਿਸ ਨੇ ਮੇਰਾ ਸਲਾਮ ਫੇਰ ਦਿੱਤਾ ਹੈ। ਉਸ ਦੇ ਚਿਹਰੇ ਤੇ ਰੱਬੀ ਜਲਾਲ ਵੇਖ ਕੇ ਮੈਂ ਅਦਬ ਨਾਲ ਸਲਾਮ ਕੀਤੀ, ਪਰ ਉਸ ਮੋੜ ਦਿੱਤੀ। ਪੀਰ ਨੇ ਪੁੱਛਿਆ ਕਿ ਉਸ ਕੀ ਆਖਿਆ, ਤਾਂ ਟਟੀਰੀ ਨੇ ਕਿਹਾ, ਉਸ ਕਿਹਾ, ਅਲੇਖ ਕਉ ਸਲਾਮ ਪੀਰ ਕੇ ਦਰਪੇਸ਼। ਇਹ ਸੁਣ ਕੇ ਪੀਰ ਤਬਕ ਪਿਆ, ਆਖਣ ਲੱਗਾ, ਬੱਚਾ, ਜਿਸ ਨੇ ਅਲੇਖ ਨੂੰ ਸਲਾਮ ਕੀਤੀ ਉਨ ਸਲਾਮ ਨਹੀਂ ਮੋੜੀ, ਤੈਨੂੰ ਸੁਮੱਤ ਬਖਸ਼ੀ ਹੈ ਕਿ ਬੰਦੇ ਨੂੰ ਆਪਣੇ ਰੱਬ ਅੱਗੇ ਹਰ ਵੇਲੇ ਝੁਕੇ ਰਹਿਣ ਦੇਈਏ। ਬੱਚਾ, ਉਹ ਕੋਈ ਵੱਡਾ ਬਜ਼ੁਰਗ ਹੈ, ਚੱਲ ਉਸ ਦਾ ਦੀਦਾਰ ਕਰੀਏ। ਇਉਂ ਕਹਿ ਕੇ ਪੀਰ ਜੀ ਤਿਆਰ ਹੋਏ ਤੇ ਬਾਹਰ ਤਾਹਰ ਨੂੰ ਨਾਲ ਲੈ ਕੇ ਉਸ ਟਿਕਾਣੇ ਤੇ ਆਏ ਜਿੱਥੇ ਗੁਰੂ ਨਾਨਕ ਜੀ ਤੇ ਮਰਦਾਨਾ ਬੈਠੇ ਸਨ। ਪੀਰ ਨੇ ਆ ਕੇ ਸਲਾਮ ਕੀਤੀ ਤਾਂ ਗੁਰੂ ਜੀ ਬਾਬੇ ਨੇ ਉਸ ਤਰ੍ਹਾਂ ਜਵਾਬ ਦਿੱਤਾ। ਫਿਰ ਸ਼ੇਖ ਨੇ ਪੁੱਛਿਆ, ਕਿੱਥੋਂ ਆਏ ਹੋ? ਆਪ ਜੀ ਨੇ ਜਵਾਬ ਦਿੱਤਾ, ਇੱਥੋਂ ਆਏ ਹਾਂ। ਤਾਂ ਸ਼ੇਖ ਨੇ ਕਾਹਲੇ ਪੈ ਕੇ ਪੁੱਛਿਆ, ਬਸ ਇੱਕ ਮੈਂ ਪਨ ਹੀ ਲੱਟਾ ਪੱਟਾ ਹੈ ਆਪ ਦਾ? ਤਾਂ ਬਾਬੇ ਜਵਾਬ ਦਿੱਤਾ, ਮੈਂ ਪਨੇ ਦਾ ਮਾਨ ਸ਼ਮਨ ਹੋ ਚੁੱਕਾ ਹੈ। ਤਾਂ ਸ਼ਰਫ ਨੇ ਕਿਹਾ, ਕੋਈ ਸਵਾਲ ਕਰਾਂ ਤਾਂ ਜਵਾਬ ਦਿਓਗੇ? ਤਾਂ ਗੁਰੂ ਜੀ ਬੋਲੇ, ਜੀ ਸਦਕੇ। ਤਾਂ ਫਕੀਰ ਨੇ ਪੁੱਛਿਆ, ਆਪ ਫਕੀਰੀ ਬਾਣੇ ਵਿੱਚ ਹੋ, ਪਰ ਫਿਰ ਰੱਖੇ ਹਨ ਸਿਰ ਤੇ ਕੇਸ, ਵੈਰਾਗ ਕੀਤਾ, ਘਰ-ਬਾਰ ਛੱਡਿਆ ਤੇ ਮੁੱਛ ਨਾ ਮੁੰਡਾਇਆ, ਆਪ ਕੌਣ ਫਕੀਰ ਹੋ? ਗੁਰੂ ਜੀ, ਫਕੀਰੀ ਹੈ ਮਨ ਦਾ ਮੁੰਨਣਾ, ਨਾ ਕਿ ਸਰੀਰ ਦਾ। ਮਨ ਦੇ ਮੁੰਨੇ ਬਿਨਾਂ ਫਕੀਰੀ ਦੀ ਜੁਗਤ ਪ੍ਰਾਪਤ ਨਹੀਂ ਹੁੰਦੀ। ਮਨ ਦੇ ਮੁੰਨੇ ਜਾਣ ਦੀ ਜੁਗਤੀ ਇਹ ਹੈ ਕਿ ਇਸ ਨੂੰ ਕੱਟ ਕੇ ਗੁਰੂ ਦੇ ਅੱਗੇ ਧਰ ਦੇਵੇ, ਅਰਥਾਤ ਆਪਣੀ ਮਨ ਦੀ ਮੱਤ ਤਾਂ ਸਾਰੀ ਤਿਆਗ ਦੇਵੇ ਤੇ ਗੁਰੂ ਦੀ ਮੱਤ ਨੂੰ ਆਪਣੀ ਬਣਾ ਲਵੇ। ਆਪਣੇ ਮਨ ਦੀ ਮੱਤ ਖੁਦੀ ਵੱਲ ਲੈ ਜਾਏਗੀ, ਸ੍ਰਿਸ਼ਟੀ ਨਾਲ ਦ્વੈਤ ਸਿਖਾਏਗੀ, ਜਿਸ ਕਰਕੇ ਜਗਤ ਵਿੱਚ ਵੈਰ ਵਿਰੋਧ ਤੇ ਦੁੱਖ ਹੈ। ਗੁਰੂ ਜੀ ਮੱਤ ਇਸ ਨੂੰ ਪਰਮੇਸ਼ਰ ਨੂੰ ਪਿਤਾ ਸਮਝਣਾ ਤੇ ਸ੍ਰਿਸ਼ਟੀ ਨੂੰ ਆਪਣੇ ਵੀਰ ਸਮਝਣਾ ਸਿਖਾਏਗੀ। ਸੋ ਮਨ ਦੀ ਮੱਤ ਤਿਆਗਣ ਤੇ ਗੁਰੂ ਦੀ ਮੱਤ ਤੇ ਤੁਰਨ ਦਾ ਫਲ ਇਹ ਹੋਵੇਗਾ ਕਿ ਸਭ ਨੂੰ ਇਹ ਆਪਣਾ ਭਾਈ ਸਮਝੇਗਾ ਤੇ ਆਪ ਨੂੰ ਵੀ ਸਭ ਦੀ ਰੇਣ ਸਮਝੇਗਾ। ਇਹੋ ਪੁਰਖ ਵਿਰਾਗੀ ਹੁੰਦਾ ਹੈ। ਗੁਰੂ ਜੀ ਮੱਤ ਤੇ ਤੁਰ ਕੇ ਜਦ ਉਹ ਆਪ ਸੁਖੀ ਹੋ ਜਾਂਦਾ ਹੈ ਤਾਂ ਹੋਰਨਾਂ ਲਈ ਵੀ ਸੁਖਦਾਈ ਹੋ ਜਾਂਦਾ ਹੈ। ਉਸ ਦੀ ਪਰਖਣਾ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਗੁਰੂ ਦੀ ਮੱਤ ਸੱਚਮੁੱਚ ਉੱਚੀ ਸ਼ੈ ਹੈ। ਫਿਰ ਉਹ ਗੁਰੂ ਮੱਤ ਪਰ ਤੁਰ ਕੇ ਪਰਖਣ ਨਾਲ ਨਿਸ਼ਚੈ ਕਰਕੇ ਮੈਂ ਠੀਕ ਰਾਹੇ ਤੁਰ ਪਿਆ ਹਾਂ, ਗੁਰਮੁਖ ਹੋ ਜਾਂਦਾ ਹੈ। ਪਰ ਐਸਾ ਗੁਰਮੁਖ ਮਨ ਨੂੰ ਜਿੱਤ ਲੈਣ ਵਾਲਾ ਵਿਰਲਾ ਹੀ ਹੁੰਦਾ ਹੈ। ਗੁਰਮੁਖ ਆਪਣੀ ਹਉ ਤੇ ਖੁਦਗਰਜੀ ਦੇ ਭਰੇ ਮੈਂ ਮੇਰੀ ਵਾਲੇ ਵਿਤਕਰੇ ਵਾਲੇ ਰਸਾਂ ਤੋਂ ਉੱਚਾ ਹੋ ਜਾਂਦਾ ਹੈ। ਫਿਰ ਫਕੀਰ ਨੇ ਪੁੱਛਿਆ ਕਿ ਫਫਨੀ ਤੁਹਾਡੀ ਕਿਸ ਮਜ਼ਹਬ ਦੀ ਹੈ? ਤਾਂ ਗੁਰੂ ਨਾਨਕ ਜੀ ਨੇ ਜਵਾਬ ਦਿੱਤਾ, ਗੁਰੂ ਮੱਤ ਦਾ ਮੁਰੀਦ ਹੋ ਰਹਿਣਾ ਤੇ ਮਨ ਵਿੱਚ ਨਾਮ ਦਾ ਦ੍ਰਿੜ ਕਰਨਾ, ਇਹ ਹੈ ਫਕੀਰੀ ਦਾ ਅਸਲ ਭੇਖ।
ਸ਼ਬਦ ਦੇ ਅਭਿਆਸ ਨਾਲ ਸੰਕਲਪ ਵਿਕਲਪ ਦੇ ਸਦਾ ਚੱਲਦੇ ਦਰਿਆ ਨੂੰ ਬੇਤਰੇ ਹਾਰ ਨਿਰਸੰਕਲਪ ਕਰ ਲੈਣਾ, ਫਿਰ ਉਸ ਵਿੱਚ ਟਿਕ ਕੇ ਸਹਿਜ ਵਿੱਚ ਸੁਖੀ ਹੋ ਜਾਣਾ, ਹਰਖ ਸੋਗ ਨੂੰ ਖਾ ਜਾਣਾ ਤੇ ਕਾਮ ਕ੍ਰੋਧ ਆਦਿ ਦੁਸ਼ਟਾਂ ਨੂੰ ਜਿੱਤ ਲੈਣਾ, ਇਹ ਅੰਤਰ ਆਤਮੇ ਸੁੰਨ ਵਿੱਚ ਟਿਕਾ ਜਾਣਾ, ਇਹ ਹੈ ਕਫਨੀ ਦੀ ਜੁਗਤੀ। ਇਹ ਕਫਨੀ ਪਹਿਨ ਕੇ ਵਾਸ਼ਨਾ ਤ੍ਰਿਸ਼ਨਾ ਦਾ ਕੁਟੁੰਬ ਤਿਆਗ ਦਿੱਤਾ ਹੈ ਤੇ ਮੈਂ ਸੁਖੀ ਹੋ ਗਿਆ ਹਾਂ। ਇਹ ਤਾਂ ਹੈ ਕਫਨੀ ਜੋ ਮੇਰੇ ਮਨ ਦੇ ਦੁਆਲੇ ਪਈ ਹੈ। ਇਹ ਕਫਨੀ ਮੈਂ ਅੰਦਰਲੇ ਨੂੰ ਸਾਧੂ ਬਣਾਉਣ ਵਾਲੀ, ਇਹ ਅੰਦਰਲੇ ਜੀਵਨ ਤੇ ਧਾਰਨਾ ਦੀ ਲਖਾਇਕ ਹੈ। ਇਹ ਪਹਿਨ ਕੇ ਮੈਂ ਖੁਸ਼ ਹਾਂ ਤੇ ਸੁਖੀ ਹਾਂ। ਤੇ ਫਕੀਰ ਨੇ ਪੁੱਛਿਆ, ਇਹ ਕੁਪੀਨ ਤੁਸਾਂ ਦੀ ਕਿਸ ਮਜ਼ਹਬ ਦੀ ਲਖਾਇਕ ਹੈ? ਗੁਰੂ ਜੀ ਜੋ ਦੀਖਿਆ ਗੁਰੂ ਉਪਦੇਸ਼ ਤੋਂ ਮਿਲੇ, ਉਸ ਨੂੰ ਸਹਿਜ ਭਾਵ ਨਾਲ ਪਕੜ ਲੈਣਾ, ਪੰਜਾਂ ਇੰਦਰੀਆਂ ਨੂੰ ਵਸ ਵਿੱਚ ਰੱਖਣਾ, ਦ੍ਰਿਸ਼ਟੀ ਨੂੰ ਬੰਨ੍ਹ ਕੇ ਦ੍ਰਿਸ਼ਟਮਾਨ ਪਦਾਰਥਾਂ ਦੇ ਮਗਰ ਮਨ ਨੂੰ ਭਰਮ ਕਰਨ ਤੋਂ ਰੋਕਣਾ, ਦਸਾਂ ਹੀ ਦੁਆਰਿਆਂ ਨੂੰ ਸੰਜਮ ਵਿੱਚ ਕਰ ਲੈਣਾ, ਅਠਾਹਠ ਹਾਟਾਂ ਨੂੰ ਤਾੜ ਲੈਣਾ, ਇਹ ਹੈ ਅੰਤਰੀਵ ਲੰਗੋਟੀ। ਜਿਸ ਨੇ ਇਹ ਧਾਰ ਲਈ ਉਸ ਨੂੰ ਜਰਾ ਮਰਨ ਦੁਖੀ ਨਹੀਂ ਦਿੰਦਾ। ਇਹ ਲੰਗੋਟੀ ਪਹਿਨ ਕੇ ਉਹ ਜਤ ਸਤ ਰੱਖਣ ਨਾਲ ਜੋ ਤੇਜ ਵੱਧਦਾ ਹੈ, ਉਸ ਦਾ ਸੁੱਖ ਮਾਣਨਾ ਹੈ। ਗੁਰੂ ਦੀ ਉੱਚੀ ਮੱਤ ਨਾਲ ਇਉਂ ਆਪਣੀ ਛੋਟੀ ਮੱਤ ਵਿਸ਼ਾਲ ਹੋ ਜਾਂਦੀ ਹੈ। ਲੰਗੋਟੀ ਪਹਿਨਣੇ ਦੀ ਜੁਗਤੀ ਇਹ ਹੈ। ਫੇਰ ਪੀਰ ਨੇ ਪੁੱਛਿਆ, ਹੇ ਦਰਵੇਸ਼, ਤੇਰੇ ਪੈਰਾਂ ਵਿੱਚ ਜੋ ਪਹਿਰਾਵਾ ਹੈ, ਭਾਵ ਜੋ ਨੰਗੇ ਪੈਰੀਂ ਹੋ, ਇਹ ਕਿਸ ਮਜ਼ਹਬ ਦਾ ਲਖਾਇਕ ਹੈ? ਤਾਂ ਗੁਰੂ ਨਾਨਕ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ, ਅਗਿਆਨ ਹਨੇਰਾ, ਗਿਆਨ ਚਾਨਣਾ ਹੈ। ਸੋ ਫਕੀਰ ਦਿਨ ਰਾਤ ਹਿਰਦੇ ਵਿੱਚ ਟਿਕੇ ਰਹਿਣ ਵਾਲਾ ਪੂਰਨ ਗਿਆਨ ਪੈਦਾ ਕਰੇ। ਅੱਗ ਪੌਣ ਪਾਣੀ ਦੇ ਜ਼ੋਰਾਂ ਹੇਠ ਧਰਤੀ ਉੱਤੇ ਬ੍ਰਿਛ ਵਾਂਗੂ ਉੱਗ ਕੇ ਖੜ੍ਹੇ ਰਹਿਣ ਤੇ ਸਹਿਣ ਸਹਾਰਨ ਦੀ ਗਤੀ ਧਾਰਨ ਕਰੇ। ਕੋਈ ਕੁੱਟੇ, ਕੋਈ ਪੱਟੇ, ਬ੍ਰਿਛ ਵਾਂਗ ਸਭ ਕੁਝ ਸਹਾਰੇ, ਪਰ ਰੋਸ ਨਾ ਕਰੇ। ਹਾਂ, ਰੁੱਖਾਂ ਵਾਲੀ ਜਿਰਾਨ ਧਾਰਨ ਕਰੇ, ਸਹੇ ਪਰ ਆਪ ਕਿਸੇ ਦਾ ਬੁਰਾ ਨਾ ਕਰੇ। ਦਰਿਆਊ ਤੇ ਪਾਣੀ ਦੀ ਰੀਤੀ ਧਾਰਨ ਕਰੇ, ਕੋਈ ਪਿਆਰ ਨਾਲ ਜਲ ਲਵੇ, ਕੋਈ ਦੁਪਹਿਰ ਨਾਲ, ਉਹ ਨੇਕੀ ਹੀ ਕਰਦਾ ਤੁਰਿਆ ਜਾਂਦਾ ਹੈ। ਇਸ ਤਰ੍ਹਾਂ ਦਾ ਦਹੀਂ ਵਾਂਗੂ ਰਿੜਕੇ ਜਾਣ ਵਾਲਾ ਜੀਵਨ ਧਾਰਨ ਕਰਕੇ ਫਿਰ ਉਪਰਾਮ ਰਹੇ ਤਾਂ ਸਹਿਜ ਵਿੱਚ ਉਸ ਦੇ ਪੈਰ ਟਿਕ ਜਾਣਗੇ।
ਬ੍ਰਹਮ ਵਿੱਚ ਵਾਸਾ ਪਾਏਗਾ। ਜੋ ਬ੍ਰਹਮ ਨੂੰ ਜਾਣੇ ਬਿਨਾਂ ਜੁੱਤੀ ਦਾ ਤਿਆਗ ਕਰੇਗਾ, ਅਰਥਾਤ ਫਕੀਰ ਬਣੇਗਾ, ਉਸ ਦੀ ਜੜ ਨਹੀਂ ਤੁਰੇਗੀ। ਇਹ ਸੁਣ ਕੇ ਪੀਰ ਨੇ ਫਿਰ ਸਵਾਲ ਕੀਤਾ, ਹੇ ਦਰਵੇਸ਼, ਇਹ ਦੱਸ ਕਿ ਉਸ ਦਰਵੇਸ਼ ਦਾ ਅਸਲ ਰਹਿਣੀ ਰਹਿਤ ਭੇਸ ਵੇਸ ਕੀ ਹੋਵੇਗਾ ਜੋ ਸਫਲ ਦਿਲ ਦਰਵੇਸ਼ ਕਹਾਉਣ ਯੋਗ ਹੋਵੇ? ਤਾਂ ਸ੍ਰੀ ਗੁਰੂ ਨਾਨਕ ਜੀ ਨੇ ਜਵਾਬ ਦਿੱਤਾ, ਭਾਈ ਦਰਵੇਸ਼ੀ ਗਾਖੜੀ ਸ਼ੈ ਹੈ, ਪਹਿਰਾਵਿਆਂ ਤੇ ਵੇਸਾਂ ਵਿੱਚ ਨਹੀਂ ਧਰੀ ਪਈ। ਜਿਉਂਦਾ ਮਰੇ ਸੰਸਾਰ ਵਿੱਚ ਜੋ ਵੈਰ ਵਿਰੋਧ ਮੋਹ ਮਾਇਆ ਵਿੱਚ ਫਾਬਾ ਪਿਆ ਹੈ, ਇਸ ਵਿੱਚੋਂ ਨਿਕਲੇ ਤੇ ਅੰਦਰਲੇ ਵਿੱਚ ਜਿਉ ਪਵੇ। ਫਿਰ ਜੋ ਵਿਸ਼ੇ ਵਿਕਾਰਾਂ ਵਿੱਚ ਮਨ ਜਾਗ ਰਿਹਾ ਹੈ ਉਸ ਨੂੰ ਸੁਆ ਦੇਵੇ। ਲੋਕ ਇਸ ਨੂੰ ਠੱਗਣ, ਮਾੜਾ ਮਾੜਾ ਸਲੂਕ ਕਰਨ, ਪਰ ਇਹ ਸਿਰੇ ਨਾ ਆਵੇ। ਜਾਣ ਬੁੱਝ ਕੇ ਆਪਣੇ ਆਪ ਨੂੰ ਪਿਆ ਠਗਾਵੇ, ਅੰਦਰੋਂ ਬਾਹਰੋਂ ਸਾਫ਼ ਹੋ ਕੇ ਆਪਣੇ ਆਪ ਨੂੰ ਪਿਆ ਠਗਾਵੇ, ਅੰਦਰੋਂ ਬਾਹਰੋਂ ਸਾਫ਼ ਹੋ ਕੇ ਪਰਮੇਸ਼ਰ ਨੂੰ ਮਿਲੇ। ਹੇ ਪਰਮੇਸ਼ਰ, ਐਸਾ ਕੋਈ ਦਿਲੋਂ ਤੇਰੀਆਂ ਦਹਿਲੀਜ਼ਾਂ ਨਾਲ ਚੰਬੜ ਰਿਹਾ ਦਰਵੇਸ਼ ਹੋਵੇ ਤਾਂ ਜੁਗਤ ਨੂੰ ਠਾਰੇ। ਹਾਂ, ਜਿਸ ਨੂੰ ਖੁਸ਼ੀ ਨਹੀਂ, ਗਮੀ ਨਹੀਂ, ਗੁੱਸਾ ਨਹੀਂ, ਤਮਲ ਨਹੀਂ, ਖੁਦੀ ਨਹੀਂ, ਹਿਰਸ ਨਹੀਂ, ਹਾਂ ਜੋ ਲੋਹੇ ਤੇ ਮਿੱਟੀ ਨੂੰ ਇੱਕ ਤੁਲ ਜਾਣੇ, ਫਿਰ ਹੱਕ ਨਾਹੱਕ ਹਲਾਲ ਤੇ ਹਰਾਮ ਦੀ ਸੋਝੀ ਰੱਖੇ, ਇੱਕ ਆਪਣੇ ਪਰਮੇਸ਼ਰ ਦੀ ਕਾਣ ਰੱਖੇ, ਹੋਰ ਕਿਸੇ ਕਾਣ ਹੇਠ ਨਾ ਰਹੇ, ਦਿਲ ਜੁੜਿਆ ਹੋਵੇ, ਅੰਦਰ ਦਾ ਕੰਵਲ ਪ੍ਰਕਾਸ਼ ਵਿੱਚ ਹੋਵੇ, ਦਸਮ ਦਵਾਰ ਵਿੱਚ ਟਿਕਾਊ ਰੱਖਦਾ ਹੋਵੇ ਤੇ ਸਾਈਂ ਦੇ ਨਾਦ ਦਾ ਮਹਿਰਮ ਹੋਵੇ, ਐਸੇ ਸਾਧੂ ਦੀ ਮਹਿਮਾ ਕੋਈ ਨਹੀਂ ਲਿਖ ਸਕਿਆ ਤੇ ਕੋਈ ਨਹੀਂ ਕਹਿ ਸਕਿਆ। ਹੁਣ ਮਰਦਾਨੇ ਰਬਾਬ ਵਜਾਇਆ ਤੇ ਗੁਰੂ ਜੀ ਦਾ ਪ੍ਰਿਆਦਾ ਸ਼ਬਦ ਹਮ ਜੇਰ ਜਿਮੀ ਦੁਨੀਆ ਪੀਰਾ ਮਸਕਾਇਆ ਇੱਕ ਬੜੀ ਮਧੁਰ ਧੁਨੀ ਨਾਲ ਗਾਵਿਆ। ਇਲਾਹੀ ਨਾਦ ਸੁਣਦਿਆਂ ਹੀ ਫਕੀਰ ਇਸੇ ਅੱਕ ਰੰਗ ਵਿੱਚ ਟਿਕ ਗਿਆ ਤੇ ਉਸਨੇ ਜਿੱਥੇ ਮਨ ਬੁੱਧੀ ਦੀ ਪਹੁੰਚ ਨਹੀਂ, ਹਾਂ ਜੋ ਗੱਲ ਮਨ ਬੁੱਧੀ ਲੱਭਦੇ ਹਨ ਤੇ ਨਹੀਂ ਲੱਭ ਸਕਦੀ, ਕਿਉਂਕਿ ਮਨ ਬੁੱਧੀ ਤਾਂ ਉਹ ਸੰਦ ਹਨ ਜੋ ਕਿ ਇਸ ਜੀਉ ਨੂੰ ਜਗਤ ਵਿੱਚ ਜਿਉਂਦੇ ਰਹਿਣ ਤੇ ਪਲਦੇ ਰਹਿਣ ਲਈ ਸਹਾਇਕ ਹਨ, ਜਿੱਥੇ ਜਾ ਕੇ ਇਹਨਾਂ ਦੇ ਟਿਕ ਜਾਣਾ ਹੈ। ਹਾਂ, ਉਹ ਗੱਲ ਜੋ ਇਹਨਾਂ ਜੋ ਪਾਰ ਅਨੁਭਵ ਵਿੱਚ ਹੈ ਤਿਸ ਦਾ ਅਨੁਭਵ ਹੋ ਆਇਆ। ਇਸ ਅਨੁਭਵੀ ਰੰਗ ਵਿੱਚ ਰਹਿ ਕੇ ਜਾਂ ਪੀਰ ਦੀ ਸੁਰਤ ਦੇ ਫੇਰ ਮਨ ਬੁੱਧੀ ਦੇ ਮੰਡਲ ਵੱਲ ਮੋੜਾ ਪਾਇਆ ਤਾਂ ਪੀਰ ਆਖਿਆ, ਵਾਹ ਵਾਹ ਖੁਦਾਈ ਦਿਆ, ਸਹੀ ਕਰਨ ਵਾਲਿਆਂ ਦਾ ਕਿਆ ਕਹਿ ਸਹੀ ਕੀਚੇ, ਉਨਕਾ ਦੀਦਾਰ ਹੀ ਬਹੁਤ ਹੈ। ਤਬ ਆਏ ਦਸਤ ਪੋਸ ਕੀਤੀਸੇ ਅਤੇ ਪੈਰ ਚੁੰਮਿਓ, ਢੇਰ ਕੋ ਹੁਆ। ਤਬ ਬਾਬਾ ਦੇ ਮਰਦਾਨਾ ਰਫਦੇ ਰਹੇ।